STAR AG news channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG news channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਸਤਿ ਸ਼੍ਰੀ ਅਕਾਲ ਜੀ, STAR AG news channel ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਨਿਊਜ਼ ਚੈਨਲ ਤੋਂ ਅਮਰਜੀਤ ਸਿੰਘ। ਸਾਡੇ ਨਾਲ ਜੁੜ ਬੈਠੇ ਸਨ ਨਾਟਕਾਂ, ਫਿਲਮਾਂ ਵਿੱਚ ਕੰਮ ਕਰ ਰਹੇ ਮਸ਼ਹੂਰ ਅਦਾਕਾਰ, ਜੋ ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਸ਼ਮੇਸ਼ ਆਡੀਟੋਰੀਅਮ ਵਿੱਚ ਇੱਕ ਔਰਤ ਨਾਲ ਦੁਨੀਆ ਭਰ ਵਿੱਚ ਜੋ ਬੀਤ ਰਹੀ ਹੈ, ਉਸ ਬਾਰੇ ਨਾਟਕ ਕੀਤਾ ਗਿਆ ਹੈ ਤੇ ਗੱਲਬਾਤ ਕਰਦੇ ਹਾਂ। ਆਓ ਗੱਲਬਾਤ ਕਰੀਏ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਨੀਤਾ ਸ਼ਬਦੀਸ਼। ਮੈਂ ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਪਹੁੰਚੀ ਸੀ ਸਾਡੇ ਸੁਚੇਤਕ ਰੰਗਮੰਚ ਦੀ ਟੀਮ ਦੇ ਨਾਲ। ਅਸੀਂ ਇੱਥੇ ਇੱਕ ਨਾਟਕ ਕੀਤਾ ਹੈ, ਜਿਹੜਾ ਫੈਸਟੀਵਲ ਹੋ ਰਿਹਾ ਸੀਗਾ ਡਰਾਮਾ ਕਲੱਬ ਤੇ ਆਗਾਜ਼ ਆਵਾਜ਼ ਰੰਗਮੰਚ ਟੋਲੀ ਵੱਲੋਂ। ਨਾਟਕ ਕੀਤਾ ਸੀ ਮਨ ਮਿੱਟੀ ਦਾ ਬੋਲਿਆ, ਜੋ ਕਿ ਸ਼ਬਦੀਸ਼ ਜੀ ਦਾ ਲਿਖਿਆ ਹੋਇਆ ਸੀ ਤੇ ਮੇਰਾ ਹੀ ਡਾਇਰੈਕਟ ਕੀਤਾ ਹੋਇਆ ਸੀ। ਸੋਲੋ ਨਾਟਕ ਸੀ, ਇੱਕ ਪਾਤਰੀ ਨਾਟਕ ਸੀ। ਉਸ ਦੇ ਵਿੱਚ ਮੈਂ ਖੁਦ ਕਿਰਦਾਰ ਨਿਭਾਇਆ, ਡਾਇਰੈਕਟ ਵੀ ਮੈਂ ਕੀਤਾ। ਸੋ
ਤੇ ਮੈਮ, ਜਿਹੜਾ ਕਿ ਇਹ ਕਿਰਦਾਰ ਨਿਭਾਇਆ ਸੀ, ਕੀ ਸੁਨੇਹਾ ਦਿੱਤਾ ਗਿਆ ਵਾ ਅੱਜ ਔਰਤਾਂ ਨੂੰ ਜਾਂ ਜਿਹੜੀਆਂ ਲੜਕੀਆਂ ਸਕੂਲ ਜਾਂ ਕਾਲਜਾਂ ਦੇ ਵਿੱਚ ਪੜ੍ਹ ਰਹੀਆਂ?
ਇਹ ਨਾਟਕ ਜਿਹੜਾ ਹੈਗਾ ਜੀ ਮੇਰਾ, ਇਹ ਸੱਚੀਆਂ ਘਟਨਾਵਾਂ 'ਤੇ ਆਧਾਰਿਤ ਨਾਟਕ ਹੈ ਇਹ, ਜੋ ਬਹੁਤ ਹੀ ਮੰਦਭਾਗੀ ਹੈ ਘਟਨਾ ਹੈ ਕਿ ਸਾਡੇ ਸਮਾਜ ਦੇ ਵਿੱਚ ਜਿਹੜੇ ਰੇਪ ਕੇਸਿਸ ਨੇ, ਉਹ ਬਹੁਤ ਜ਼ਿਆਦਾ ਵੱਧ ਰਹੇ ਨੇ। ਉਹਨਾਂ ਨੂੰ ਲੈ ਕੇ ਜੋ ਅਖਬਾਰ ਦੇ ਵਿੱਚ ਖਬਰਾਂ ਆਈਆਂ ਸੀ ਅਤੇ ਜੋ ਸਾਡੇ ਸਾਹਮਣੇ ਵਾਪਰ ਰਿਹਾ, ਉਹਨਾਂ ਨੂੰ ਲੈ ਕੇ, ਉਹਨਾਂ ਘਟਨਾਵਾਂ ਨੂੰ ਲੈ ਕੇ ਇਹ ਨਾਟਕ ਤਿਆਰ ਕੀਤਾ ਗਿਆ ਸੀ। ਹਮੇਸ਼ਾ ਔਰਤ ਨੂੰ ਹੀ ਸਭ ਕੁਛ ਸਹਿਣਾ ਪੈਂਦਾ, ਔਰਤ ਨੂੰ ਹੀ ਸਭ ਕੁਛ ਬਰਦਾਸ਼ਤ ਕਰਨਾ ਪੈਂਦਾ। ਤਾਂ ਉਸ ਘਟਨਾ ਨੂੰ ਲੈ ਕੇ ਸੀਗਾ, ਜਿਸ ਤਰ੍ਹਾਂ ਸਾਡੇ ਇੱਥੇ ਜੋ ਘਟਨਾਵਾਂ ਹੋਈਆਂ, ਕੁਛ ਉਹ ਸੀ ਇੱਕ ਛੋਟੀ ਬੱਚੀ ਦੇ ਨਾਲ। ਆਪਣਾ ਅਸੀਂ ਹੁਣ ਅੱਜ ਦੀ ਡੇਟ ਵਿੱਚ ਅਸੀਂ ਆਪਣੇ ਘਰ ਦੇ ਵਿੱਚ ਵੀ ਸੇਫ ਕਿਉਂ ਨਹੀਂ ਹੈਗੇ? ਕਿਉਂ ਸਾਡੀ ਮੈਂਟੈਲਿਟੀ ਇਸ ਟਾਈਪ ਦੀ ਹੁੰਦੀ ਜਾ ਰਹੀ ਹੈ ਕਿ ਅਸੀਂ ਕੁਛ ਵੀ ਨਹੀਂ ਦੇਖਦੇ ਕਿ ਸਿਰਫ ਇੱਕ ਔਰਤ ਨੂੰ ਇੱਕ ਭੋਗਣ ਦੀ ਵਸਤੂ ਬਣਾ ਕੇ ਰੱਖ ਦਿੱਤਾ ਹੋਇਆ? ਉਸ ਦੀਆਂ ਵੀ ਇੱਛਾਵਾਂ ਨੇ, ਉਸ ਦੇ ਵੀ ਅਰਮਾਨ ਨੇ, ਉਹ ਵੀ ਇੱਕ ਇਨਸਾਨ ਹੈ। ਕਿਉਂ ਨਹੀਂ ਉਸਨੂੰ ਇਨਸਾਨ ਦਾ ਦਰਜਾ ਮਿਲ ਰਿਹਾ? ਇਹ ਘਟਨਾਵਾਂ ਬਹੁਤ ਦਰਦ ਦਿੰਦੀਆਂ ਨੇ, ਬਹੁਤ ਦੁਖੀ ਕਰਦੀਆਂ ਨੇ, ਤਨੋਂ ਮਨੋਂ ਤਨੋਂ, ਮਤਲਬ ਬਹੁਤ ਜ਼ਿਆਦਾ ਫੀਲ ਹੁੰਦਾ ਹੈ ਕਿ ਕਿਉਂ ਇਹ ਸਭ ਕੁਛ ਹੋ ਰਿਹਾ ਹੈ। ਇਸੇ ਮਕਸਦ ਨੂੰ ਲੈ ਕੇ ਮੈਂ ਇਹ ਨਾਟਕ ਤਿਆਰ ਕੀਤਾ ਸੀ ਔਰ ਇਸ ਨਾਟਕ ਦੇ ਮੈਂ ਤਕਰੀਬਨ 50 ਦੇ ਕਰੀਬ ਸ਼ੋਅ ਕਰ ਚੁੱਕੀ ਹਾਂ। ਵਿਦੇਸ਼ ਦੇ ਵਿੱਚ ਵੀ ਇਸ ਦੇ ਸ਼ੋਜ਼ ਹੋਏ ਨੇ, ਕੈਨੇਡਾ, ਅਮੈਰੀਕਾ ਦੇ ਵਿੱਚ ਵੀ, ਇੰਗਲੈਂਡ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਹੋਏ ਨੇ ਸ਼ੋਜ਼। ਸੋ ਇੱਕ ਮਕਸਦ ਹੈ ਰੰਗਮੰਚ ਦੇ ਜ਼ਰੀਏ ਲੋਕਾਂ ਤੱਕ ਜਾਣ ਦਾ ਅਤੇ ਲੋਕਾਂ ਦੇ ਵਿੱਚ ਆਪਣੀ ਗੱਲ ਕਹਿਣ ਦਾ। ਸੋ ਉਹ ਕੋਸ਼ਿਸ਼ ਸਾਡੀ ਹੈ ਔਰ ਹਮੇਸ਼ਾ ਜਾਰੀ ਰਹੇਗੀ।
ਜੀ, ਤੇ ਮੈਮ, ਅੱਜ ਦੇ ਸਮੇਂ ਦੇ ਵਿੱਚ ਵੀ ਧੀਆਂ ਨੂੰ ਇੱਕ ਜਿਹੜਾ ਸਨਮਾਨ ਮਿਲਣਾ ਚਾਹੀਦਾ, ਉਹ ਨਹੀਂ ਮਿਲਦਾ ਪਿਆ, ਉਸ ਬਾਰੇ ਕਹਿਣਾ ਚਾਹੁੰਦੇ ਹੋ?
ਦੇਖੋ, ਹੌਲੀ ਹੌਲੀ ਸਮਾਜ ਦੇ ਵਿੱਚ ਬਹੁਤ ਕੁਛ ਐਸਾ ਹੈ ਕਿ ਜੋ ਚੇਂਜ ਹੋ ਰਿਹਾ ਹੈ, ਪਰ ਓਨਾ ਨਹੀਂ ਜਿੰਨਾ ਹੋਣਾ ਚਾਹੀਦਾ। ਅੱਜ ਦੀ ਡੇਟ ਦੇ ਵਿੱਚ ਕਹਿਣ ਨੂੰ ਅਸੀਂ ਕਹਿ ਦਿੰਦੇ ਹਾਂ ਕਿ ਲੜਕੀਆਂ ਬਹੁਤ ਪੜ੍ਹ ਲਿਖ ਗਈਆਂ ਨੇ, ਲੜਕੀਆਂ ਬਹੁਤ ਵੱਡੇ ਵੱਡੇ ਮੁਕਾਮ 'ਤੇ ਪਹੁੰਚੀਆਂ ਨੇ। ਯੈਸ, ਪਹੁੰਚੀਆਂ ਨੇ, ਬਹੁਤ ਖੁਸ਼ੀ ਹੁੰਦੀ ਇਸ ਗੱਲ ਦੀ, ਪਰ ਜਿਹੜੀਆਂ ਬੱਚੀਆਂ ਨੂੰ ਅੱਜ ਵੀ ਇਹ ਸਭ ਕੁਛ ਬਰਦਾਸ਼ਤ ਕਰਨਾ ਪੈਂਦਾ, ਉਹ ਕਿਉਂ? ਮਾਨਸਿਕਤਾ ਬਦਲਣ ਦੀ ਲੋੜ ਹੈ। ਸਮਾਜ ਦੇ ਵਿੱਚ ਸਾਨੂੰ ਔਰਤ ਨੂੰ ਵੀ ਇਨਸਾਨ ਹੋਣ ਦਾ ਦਰਜਾ ਦੇਣ ਦੀ ਲੋੜ ਹੈ। ਮਰਦ ਔਰਤ ਦੋਨੋਂ ਇਨਸਾਨ ਨੇ, ਦੋਨਾਂ ਦੇ ਦਿਲ ਦਿਮਾਗ ਨੇ, ਦੋਨਾਂ ਨੂੰ ਇਹ ਜਦੋਂ ਅਸੀਂ ਇਹ ਬਰਾਬਰਤਾ ਲੈ ਆਵਾਂਗੇ ਨਾ, ਸ਼ਾਇਦ ਇਹ ਸਾਰੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ। ਸੋ ਮੇਰੀ ਤਾਂ ਇਹੀ ਕੋਸ਼ਿਸ਼ ਹੈ ਆਪਣੇ ਰੰਗਮੰਚ ਦੇ ਜ਼ਰੀਏ ਕਿ ਮੈਂ ਲੋਕਾਂ ਦੇ ਵਿੱਚ ਇਹ ਸੁਨੇਹਾ ਲੈ ਕੇ ਜਾਵਾਂ ਔਰ ਹਮੇਸ਼ਾ ਜਾਂਦੀ ਰਵਾਂਗੀ।
ਜੀ, thank you.
Thank you ਜੀ।
ਜਿਸ ਤਰ੍ਹਾਂ ਕਿ ਅੱਜ ਬਹੁਤ ਹੀ ਵਧੀਆ ਸੁਨੇਹਾ ਜਿਹੜਾ ਕਿ ਧੀਆਂ ਦੇ ਪੱਖ ਨੂੰ ਲੈ ਕੇ ਕੀਤਾ ਗਿਆ ਵਾ। ਇਸ ਨਾਲ ਹੀ ਇਜਾਜ਼ਤ ਚਾਹੁੰਦੇ ਹਾਂ। STAR AG news channel ਤੋਂ ਮੈਂ ਤੁਹਾਡਾ ਆਪਣਾ ਅਮਰਜੀਤ ਸਿੰਘ, ਧੰਨਵਾਦ ਜੀ।